ਇਤੀ ਬਣੇ ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਕਿਲਾਵਾ ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ। ਓਏ ਸੋਹ ਨਿਹਾਲ ਵਾਹਿਗੁਰੂ ਓਏ ਸੋਹ ਨਿਹਾਲ ਵਾਹਿਗੁਰੂ ਇੱਕ ਕਰੋੜਾ ਰੁਪਏ ਲੱਗਣੇ ਨੇ ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ ਕਰੋੜਾਂ ਰੁਪਏ ਲੱਗਣੇ ਨੇ ਸੰਗਤਾਂ ਨੂੰ ਪੀਲ ਆ ਦੇ ਵਿੱਚ ਯੋਗਦਾਨ ਪਾਉਣ ਜਿੰਨੀ ਜਿੰਨੀ ਰੱਬ ਨੇ ਸਮਰਥਾ ਦਿੱਤੀ ਉਹਨੇ ਉਹਨੇ ਪੈਸੇ ਪਾਉਣ ਉਹਨਾਂ ਉਹਨਾਂ ਸਮਾਂ ਦੇਣ ਆਣ ਕੇ ਸੇਵਾ ਕਰਨ ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਮੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ ਵਾਕਈ ਸੰਗਤ ਆਗੇ ਨਤਮਸਤੋ ਕਿਉਂਕਿ ਉਹਨਾਂ ਦਾ ਮਨ ਭਾਵਕ ਹੋਏਗਾ ਕਿ ਇਹ ਸਥਾਨ ਵਾਕਈ ਗਰੀ ਦਾ ਰੂਪ ਧਾਰਨ ਕਰ ਗਿਆ ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲੇ ਵਿੱਚ ਜੰਗ ਲੜੀ O पिछा <laughs> <laughs> ਬਾਗੀ ਇੱਥੇ ਦਾ ਕੈਮਰਾ ਫੋਟੋ ਹਾਂਜੀ ਹਾਂਜੀ ਬੋਲੇ ਈ ਸੋ اوه نڪتو آهي ها ڀائي هڪ سائين لو

ਉਹ ਗੋਲਡ ਮਰ ਕਰ ਲਾ ਮੈਂ ਗੋਲੂ ਨਾਲ ਤੇਰੀ ਕੀ ਹੈ ਇਹ ਸਾਰੇ ਲੋਕ ਓਏ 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 ਦਾ ਜਿਹੜਾ ਇਹ ਪਵਿੱਤਰ ਸਾਨ ਗੁਰਦਾਸ ਸਿੰਘ ਗੜੀ ਦੇ ਵਿੱਚ ਕਿਲਾ ਬਣਾਉਣ ਦੀ ਨੀ ਪੱਥਰ ਰੱਖਿਆ ਗਿਆ ਏ ਇਹ ਸਾਡੇ ਮਾਨ ਵਿੱਚ ਬੜੇ ਲੰਬੇ ਸਮੇਂ ਦਾ ਚਾ ਸੀ ਇਹ ਅਸੀਂ ਸਨ 12 ਵਿੱਚ ਮਤਾ ਕਰਵਾਇਆ ਸੀਗਾ ਲੇਕਿਨ ਇਹ ਮਤਾ ਲਮਕਦਾ ਲਮਕਦਾ ਅੱਜ ਇਹ ਦਿਨ ਆਇਆ ਵਾ ਕਿ ਗੁਰੂ ਨੇ ਕਿਰਪਾ ਕੀਤੀ ਏ ਸ਼ਹੀਦਾ ਨੇ ਕਿਰਪਾ ਕੀਤੀ ਏ ਤੇ ਅੱਜ ਇਹ ਮਤਾ ਜਿਹੜਾ ਲਾਗੂ ਹੋਇਆ ਵਾ ਮੈਂ ਉਸ ਵੇਲੇ ਦੇ ਪ੍ਰਧਾਨ ਨੂੰ ਔਰ ਮੌਜੂਦਾ ਪ੍ਰਧਾਨ ਨੂੰ ਵਧਾਈ ਦਿੰਦਾ ਹਾਂ ਸਾਰੀਆਂ ਸੰਗਤਾਂ ਨੂੰ ਇਲਾਕੇ ਦੀਆਂ ਨੂੰ ਵਧਾਈ ਦਿੰਦਾ ਹਾਂ ਕਿ ਸਾਡਾ ਇੱਕ ਸਾਡੇ ਇਲਾਕੇ ਵਿੱਚ ਬਹੁਤ ਪਵਿੱਤਰ ਸਥਾਨ ਹੈ ਜਿੱਥੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਬੜੇ ਮੁਗਲਾ ਮੂਲ ਰਾਜ ਦੇ ਨਾਲ ਬੜੀ ਵੱਡੀ ਟੱਕਰ ਲਈਏ ਅੱਜ ਉਸ ਸਥਾਨ ਤੇ ਅਸੀਂ ਸਾਰੇ ਖਲੋਤੇ ਹੋਏ ਆਂ ਉਸ ਸਥਾਨ ਨੂੰ ਅਸੀਂ ਸਜਦਾ ਕਰਨ ਵਾਸਤੇ ਆਏ ਆਂ ਮੈਂ ਪੂਰੀਆਂ ਸਮੂਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਇਸ ਕਿਲੇ ਦੇ ਵਿੱਚ ਆਪਣੇ ਪਰਿਵਾਰ ਦਾ ਦਸਵੰਦ ਕੱਢ ਕੇ ਤੇ ਕਿਲੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣ ਕਾਰ ਸੇਵਾ ਵਾਲੇ ਸੰਤਾਂ ਨੂੰ ਦਸਵੰਦ ਜਿਹੜਾ ਉਹ ਦੇਣ ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲਾ ਬਣਾਇਆ ਜਾਵੇ ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣ। ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣੇ ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਇਲਾਵਾ ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ ਇਹ ਕਰੋੜਾ ਰੁਪਏ ਲੱਗਣੇ ਨੇ ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ ਕਰੋੜਾ ਰੁਪਏ ਲੱਗਣੇ ਨੇ ਸੰਗਤਾਂ ਨੂੰ ਅਪੀਲ ਹੈ ਦੇ ਵਿੱਚ ਯੋਗਦਾਨ ਪਾਉਣ ਜਿੰਨੀ ਜਿੰਨੀ ਰੱਬ ਨੇ ਸਮਰਥਾ ਦਿੱਤੀ ਉਹਨੇ ਉਹਨੇ ਪੈਸੇ ਪਾਉਣ ਉਹਨਾਂ ਉਹਨਾਂ ਸਮਾਂ ਦੇਣ ਆਣ ਕੇ ਸੇਵਾ ਕਰਨ ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ ਅੱਜ ਗੜੀ ਗਰਦਾਸਨਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿੱਥੋਂ ਗ੍ਰਫਤਾਰ ਕੀਤਾ ਗਿਆ ਜਿੱਥੇ अनेका ਸਿੰਘ ਸਿੰਘਣੀਆਂ ਪਛੰਗੀ ਸ਼ਹੀਦ ਹੋਏ ਨੇ ਉਸ ਸਥਾਨ ਦੀ ਜਿਹੜੀ ਸੇਵਾ ਇਹ ਮੈਂ ਸਮਝਣਾ ਗੁਰੂ ਰਹਿਮਤ ਕਰਦਾ ਸਾਡੇ ਜ਼ਿਲ੍ਹਾ ਗਰਦਾਸਪੁਰ ਦੀ ਸਾਡੀ ਸਤਕਾਰ ਸਿੱਖਸ਼ੀਤ ਜੈਦਰ ਸੋਚਾ ਸਿੰਘ ਲੰਗਾ ਜੀ ਨੇ 12 ਵਿੱਚ ਪ੍ਰਾਲਾ ਕੀਤਾ ਸੀ ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ ਕੁਝ ਮਜਬੂਰੀਆਂ ਕੁਝ ਠੰਡੇ ਬਸਤੇ ਵਿੱਚ ਪੈਣ ਕਰਕੇ ਕਾਰਜ ਅੱਗੇ ਰੰਭ ਨਾ ਹੋਇਆ ਹੁਣ ਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸામਨੇ ਲਿਆ ਕੇ ਜੈਦਾਰ ਸੁੱਚਾ ਸਿੰਘ ਲਗਾਜ ਦੀ ਮੰਗ ਤੇ ਅੱਜ ਗੜੀ ਗਰਦਾਸ ਨਗਰ ਵਿਖੇ ਇਹਨੂੰ ਇੱਕ ਕਿਲੇ ਦਾ ਰੂਪ ਦੇਣ ਲਈ ਗੜੀ ਦਾਤੂਪ ਦੇਣ ਲਈ ਸਤਕਾਰਯੋਗ ਬਾਬਾ ਜਗਤਾਰ ਸਿੰਘ ਦੀ ਕਾਰ ਸੇਵਾ ਤਰਨ ਤਨ ਵਾਲਿਆਂ ਨੂੰ ਇਥੋਂ ਦੀਆਂ ਸਵਾਵਾਂ ਦਿੱਤੀਆਂ ਇਹ ਥੋੜੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ ਵਾਕਈ ਸੰਗਤ ਆ ਕੇ ਨਤਮਸਤ ਹੋ ਕਿਉਂਕਿ ਉਹਨਾਂ ਦਾ ਮਨ ਭਾਵਕ ਹੋਏਗਾ ਕਿ ਇਹ ਸਥਾਨ ਵਾਕਈ ਗੜੀ ਦਾ ਰੂਪ ਧਾਰਨ ਕਰ ਗਿਆ ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲੇ ਵਿੱਚ ਜੰਗ ਲੜੀ ਉਹ ਸਥਾਨਾਂ ਦੀ ਸੇਵਾ ਅੱਜ ਤੱਪ ਲਾ ਕੇ ਰੰਭ ਹੋਈ ਏ ਤੇ ਮੈਂ ਸਮਝਦਾ ਇੱਕ ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ ਪਹਿਲਾਂ ਚਾਰਜ ਫੇਰੇ ਬਾਉਂਡਰੀ ਵਾਲ ਜਿਹੜੀ ਛੋਟੀ ਇੱਟ ਦੀ ਟਾਇਲ ਰੂਪੀਟ ਇੱਟ ਲਾ ਕੇ ਉਹਦੀ ਕੀਤੀ ਜਾਣੀ ਹੈ ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦੇਖ ਦਿੱਤੀ ਜਾਏਗੀ ਆਉਣ ਵਾਲੇ ਸਮੇਂ ਬਹੁਤ ਸੁੰਦਰ ਸਥਾਨ ਏ ਬਨ ਗਏ ਲਗਾ ਸਾਹਿਬ ਨੇ ਇੱਥੇ ਪਹਿਲਾਂ ਵੀ ਬਹੁਤ ਵੱਡਾ ਕਾਰਜ ਕੀਤਾ ਜਦੋਂ ਇੱਕ ਸਕੂਲ ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿਦਿਆ ਦਾ ਇੱਕ ਖੇਤਰ ਵੀ ਇਸ ਸਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ ਮੈਂ ਲਗਾਹ ਸਾਹਿਬ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਧਾਈ ਦੇਣਾ